ਕੌਣ ਕਹਿੰਦਾ ਬਾਈ ਮੈਂਸ ਨੂੰ ਅਕਲ ਨਹੀਂ ਹੁੰਦੀ? ਤਾਂ ਦੇਖ ਲਓ ਫਿਰ ਅੱਜ ਵੀਡੀਓ, ਜਿਹੜੇ ਕਹਿੰਦੇ ਨੇ ਵੀ ਮੈਂਸ ਨੂੰ ਅਕਲ ਨਹੀਂ ਹੁੰਦੀ। ਤੇ ਜੇ ਮੈਂਸ ਨੂੰ ਅਕਲ ਨਾ ਹੁੰਦੀ ਤਾਂ ਹੁਣ ਨੂੰ ਇਹਨਾਂ ਦੇ ਹੱਥੋਂ ਸ਼ਿਕਾਰ ਹੋ ਜਾਂਦੀ, ਪਾੜੀ ਜਾਣੀ ਸੀ। ਤੁਸੀਂ ਦੇਖ ਲਓ ਵੀ ਮੈਂਸ ਨੂੰ ਅਕਲ ਹੁੰਦੀ ਹੈ ਜਾਂ ਨਹੀਂ ਹੁੰਦੀ। ਆ ਦੇਖ ਲਓ ਸ਼ੇਰ ਕਿੰਨੇ ਨੇ, 7-8 ਸ਼ੇਰ ਨੇ ਜਿਹੜੇ ਮੈਂਸ ਦੇ ਮਗਰ ਪਏ ਹੋਏ ਨੇ। ਜੇ ਮੈਂਸ ਲਵੇ ਅਕਲ ਆ ਗਈ ਤਾਂ ਹੀ ਉਹ ਪਾਣੀ 'ਚ ਜਾ ਖੜੀ ਦੁਬਾਰਾ। ਆ ਦੇਖੋ ਸ਼ੇਰ, ਦੇਖੋ ਵੀ ਉਹਦੇ ਲਵੇ ਜਾਣ ਤੋਂ ਕਿੰਨਾ ਡਰਦਾ ਆ। 7-8 ਸ਼ੇਰ ਪਿੱਛੇ ਖੜੇ ਨੇ, ਕੋਈ ਨਹੀਂ ਅੱਗੇ ਜਾ ਰਿਹਾ, ਸਭ ਡਰਾਤੇ ਨੇ। ਤੇ ਆਹ ਸ਼ੇਰ ਆ, ਜਿਵੇਂ ਮਾੜਾ ਜਿਹਾ ਅੱਗੇ ਨੂੰ ਜਾਂਦਾ, ਮੈਂਸ ਫੇਰ ਅੱਗੇ ਨੂੰ ਆਉਂਦੀ ਆ ਵੀ ਆ ਜਾ। ਉਹ ਦੇਖੋ ਭੱਜ ਲਿਆ ਨਾ ਡਰ ਕੇ। ਇਹ ਸ਼ੇਰ ਕੁਛ ਨਹੀਂ ਕਰ ਸਕਦੇ, ਪਾਣੀ 'ਚ ਜਾਣ ਤੋਂ ਡਰਦੇ ਨੇ। ਮੈਂਸ ਨੂੰ ਇਹ ਸਾਰਾ ਪਤਾ ਵੀ ਇਹ ਪਾਣੀ 'ਚ ਆ ਨਹੀਂ ਸਕਦੇ, ਡੂੰਘੇ ਪਾਣੀ 'ਚ ਨਹੀਂ ਆ ਸਕਦੇ। ਤੇ ਮੈਂਸ ਜਾ ਸਕਦੀ ਆ ਡੂੰਘੇ ਪਾਣੀ ਦੇ ਵਿੱਚ। ਆਹ ਦੇਖੋ, ਇਉਂ ਜਦੋਂ ਆਉਂਦੀ ਆ ਅੱਗੇ ਨੂੰ, ਜਦ ਹੀ ਭੱਜ ਲੈਂਦਾ ਸ਼ੇਰ। ਇਹ ਹੈ ਬਾਈ, ਹਰ ਜਾਨਵਰ ਨੂੰ ਅਕਲ ਹੁੰਦੀ ਹੈ, ਇਹ ਆਪਾਂ ਹੀ ਕਹਾਵਤਾਂ ਬਣਾਈਆਂ ਹੋਈਆਂ ਨੇ। ਆਹ ਦੇਖੋ ਮੈਂਸ ਨਿਕਲ ਗਈ ਲੋ ਬਚ ਕੇ। ਸ਼ੇਰ ਡੂੰਘੇ ਪਾਣੀ 'ਚ ਜਾ ਹੀ ਨਹੀਂ ਸਕਦਾ। ਆ ਜਾਂਦਾ ਸੀਗਾ, ਪਿੱਛੇ ਮੁੜ ਜੂ, ਮੈਂਸ ਨਿਕਲ ਗਈ ਹੱਥੋਂ। ਬਾਈ ਮੈਂਸ ਨੂੰ ਅਕਲ ਹੁੰਦੀ ਹੈ ਨਾ। ਵਿਚਾਰੇ ਦੇਖਦੇ ਹੀ ਰਹਿ ਗਏ ਖੜੇ। ਆ ਜਿਹੜਾ ਮਗਰ ਗਿਆ ਸੀ ਉਹ ਵੀ ਮੁੜਿਆ ਆ ਤੇ ਮੈਂਸ ਕਰ ਗਈ ਪਾਰ ਪਾਣੀ ਨੂੰ, ਇਹਨਾਂ ਦੇ ਹੱਥ ਚੋਂ ਨਿਕਲ ਗਈ। ਆ ਦੇਖਦੇ ਹੀ ਰਹਿ ਗਏ ਹੁਣ। ਮੈਂਸ ਤਾਂ ਉਹ ਗਈ। ਬਾਈ ਅਕਲ ਵਾਲੀ ਐ ਮੈਂਸ, ਐਵੇਂ ਕਹਾਵਤਾਂ ਦੇ ਮਗਰ ਨਾ ਲੱਗਿਆ ਕਰੋ।